ਹਾਂਜੀ, ਚੈਨਲ ਦੇਖ ਰਹੇ ਮੇਰੇ ਸਾਰੇ ਹੀ ਸਤਿਕਾਰਯੋਗ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਬਣਾ ਰਹੇ ਹਾਂ ਆਪਾਂ ਗੁੜ ਵਾਲੇ ਮਿੱਠੇ ਚੌਲ। ਉਹਦੇ ਵਾਸਤੇ ਮੈਂ ਡੇਢ ਸੌ ਗ੍ਰਾਮ ਚੌਲ ਲਏ ਨੇ, ਲੰਬੇ ਚੌਲ ਜਿਹਨੂੰ ਬਾਸਮਤੀ ਚੌਲ ਕਹਿੰਦੇ ਆਪਾਂ, ਪੱਕੇ ਚੌਲ, ਵਧੀਆ ਕੁਆਲਿਟੀ ਦੇ ਮੈਂ ਚੌਲ ਲਏ ਨੇ। ਤੇ ਭਾਈ ਸੌ ਕੁ ਗ੍ਰਾਮ ਲਿਆ ਮੈਂ ਗੁੜ। ਇਹ ਤੁਹਾਡੀ ਮਰਜ਼ੀ ਆ ਵੀ ਤੁਸੀਂ ਮਿੱਠਾ ਵੱਧ ਘੱਟ ਪਾਉਣਾ ਚਾਹੁੰਦੇ ਹੋ ਜੀ। ਜਿਹੜੇ ਕੋਈ ਵੱਧ ਮਿੱਠਾ ਖਾਂਦੇ ਨੇ ਵੱਧ ਵੀ ਪਾ ਲੈਂਦੇ ਨੇ, ਪਰ ਮੈਂ ਸੌ ਕੁ ਗ੍ਰਾਮ ਹੀ ਗੁੜ ਪਾਉਂਗੀ। ਤੇ ਡੇਢ ਸੌ ਗ੍ਰਾਮ ਮੈਂ ਚੌਲ ਲਏ ਨੇ। ਚੌਲਾਂ ਨੂੰ ਹਲਕਾ ਜਿਹਾ ਉਬਾਲਦੀ ਹਾਂ, ਜਿਵੇਂ ਚਾਲੀ ਕੁ ਪਰਸੈਂਟ, ਜਾਂ ਇਹਨੂੰ ਘੰਟਾ ਦੋ ਘੰਟੇ ਪਹਿਲਾਂ ਭਿਉਂ ਕੇ ਰੱਖਦੇ, ਮੇਰੇ ਕੋਲ ਟਾਈਮ ਨਹੀਂ ਸੀ ਭਿਉਂ ਕੇ ਰੱਖਣ ਦਾ। ਇਹਨੂੰ ਹੁਣ ਦੋ ਉਬਾਲੀਆਂ ਦਊਂ, ਚਾਲੀ ਕੁ ਪਰਸੈਂਟ ਹੀ ਉਬਾਲੂੰਗੀ, ਫਿਰ ਮੈਂ ਦੱਸਦੀ ਹਾਂ ਤੁਹਾਨੂੰ। ਹਾਂਜੀ, ਗੈਸ ਉੱਪਰ ਰੱਖ ਲਈ ਆਪਾਂ ਕੜਾਹੀ, ਕੜਛੀ ਪਾ ਲਈ ਦੇਸੀ ਘਿਓ ਦੀ, ਘਿਓ ਆ ਗਰਮ। ਹੁਣ ਇਹਦੇ ਵਿੱਚ ਮੈਂ ਤਿੰਨ ਚਾਰ ਕੁੱਟੇ ਹੋਏ ਲੌਂਗ ਤੇ ਇੱਕ ਵੱਡੀ ਇਲਾਇਚੀ, ਉਹਦੇ ਬੀਜ ਕੱਢ ਕੇ ਪਾਏ ਨੇ ਇਲਾਇਚੀ ਦੇ, ਤਿੰਨ ਚਾਰ ਲੌਂਗ ਨੇਗੇ। ਬਸ ਹੁਣ ਇਹਨਾਂ ਨੂੰ ਥੋੜਾ ਜਿਹਾ ਪਕਾ ਲੈਣਾ, ਦੱਸਦੀ ਹਾਂ ਤੁਹਾਨੂੰ। ਹਾਂਜੀ, ਲੌਂਗ ਇਲਾਇਚੀਆਂ ਪਾ ਲਈਆਂ ਸੀ, ਉਹਨਾਂ ਦੀ ਖੁਸ਼ਬੂ ਆਉਣ ਲੱਗ ਗਈ ਤੇ ਜਿਹੜਾ ਆਪਾਂ ਗੁੜ ਲਿਆ ਸੀ ਵਿੱਚ ਹੀ ਪਾ ਲਿਆ ਉਹ। ਹੁਣ ਇੱਕ ਗਲਾਸ ਪਾਣੀ ਦਾ ਪਾਉਣਾ ਇਹਦੇ ਵਿੱਚ। ਹਾਂਜੀ, ਹੁਣ ਗੁੜ ਨੂੰ ਥੋੜਾ ਜਿਹਾ ਮੈਲਟ ਹੋਣ ਦਿਓ, ਘੁਲਣ ਦਿਓ, ਫਿਰ ਦੱਸਦੀ ਹਾਂ ਤੁਹਾਨੂੰ। ਹਾਂਜੀ, ਗੁੜ ਜਮਾ ਮੈਲਟ ਹੋ ਚੁੱਕਿਆ, ਘੁਲ ਚੁੱਕਿਆ। ਹੁਣ ਇਹਦੇ ਵਿੱਚ ਪਾਉਣੇ ਆ ਆਪਾਂ ਚੌਲ, ਜੋ ਪੈਂਤੀ ਚਾਲੀ ਪਰਸੈਂਟ ਉਬਾਲੇ ਨੇ, ਬਹੁਤੇ ਨਹੀਂ, ਕੱਚੇ ਨੇ। ਤੇ ਹੁਣ ਆਪਾਂ ਇਹਨੂੰ ਢੱਕ ਦਿੰਨੇ ਆ ਉੱਪਰੋਂ। ਗੈਸ ਰੱਖੂ ਮੈਂ ਸਿਮ ਤੇ। ਹਾਂਜੀ, ਹੋ ਗਿਆ ਆਪਾਂ ਨੂੰ ਪੰਜ ਛੇ ਮਿੰਟ। ਦੇਖਦੇ ਹਾਂ ਆਪਾਂ ਢੱਕਣ ਉਤਾਰ ਕੇ ਵੀ ਕੀ ਹਾਲ ਹੋ ਗਿਆ ਚੌਲਾਂ ਦਾ। ਬਹੁਤ ਸੋਹਣੀ ਲੁੱਕ ਆਈ ਹੈ। ਬਸ ਹੁਣ ਮਿੰਟ ਢਾਈ ਜਾਂ ਤਿੰਨ ਲੱਗਣਗੇ, ਆਪਾਂ ਢੱਕ ਦਿੰਨੇ ਆ ਇਹਨੂੰ। ਥੋੜੇ ਜਿਹੇ ਕੱਚੇ ਨੇ, ਬਸ ਬਣਨ ਵਾਲੇ ਨੇ। ਹਾਂਜੀ, ਹੋ ਗਏ ਢਾਈ ਤਿੰਨ ਮਿੰਟ, ਦੇਖਦੇ ਹਾਂ ਆਪਾਂ ਢੱਕਣ ਉਤਾਰ ਕੇ। ਹਾਂਜੀ, ਲੱਗਦਾ ਹੈਗਾ ਦੇਖਣ ਨੂੰ ਤਾਂ ਚੌਲ ਨੇ ਜਿਹੜੇ ਬਿਲਕੁਲ ਬਣ ਚੁੱਕੇ ਨੇ। ਹੁਣ ਕਰਦੇ ਹਾਂ ਆਪਾਂ ਗੈਸ ਬੰਦ। ਤੇ ਥੋੜਾ ਜਿਹਾ ਮੈਂ ਕੱਟਿਆਗਾ ਨਾਰੀਅਲ ਤੇ ਥੋੜੀਆਂ ਜਿਹੀਆਂ ਦਾਖਾਂ। ਹਾਂਜੀ, ਬਰੀਕ ਬਰੀਕ ਕੱਟਿਆ ਹੋਇਆ ਨਾਰੀਅਲ ਤੇ ਦਾਖਾਂ ਇਹਦੇ ਵਿੱਚ ਪਾਤੀਆਂ। ਤੁਸੀਂ ਦੇਖੋ, ਤੁਹਾਨੂੰ ਨੇੜੇ ਕਰਕੇ ਦਿਖਾਉਣੀ ਹੈ ਚੌਲਾਂ ਦੀ ਲੁੱਕ ਕਿੰਨੀ ਸੋਹਣੀ ਆਈ ਆ। ਕੱਲਾ ਕੱਲਾ ਚੌਲ ਹੋਇਆ ਪਿਆ। ਹਾਂਜੀ, ਗੁੜ ਵਾਲੇ ਮਿੱਠੇ ਚੌਲ ਬਣ ਕੇ ਹੋ ਚੁੱਕੇ ਨੇ ਤਿਆਰ। ਦੇਖੋ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਲੁੱਕ ਆਈ ਆ, ਕੱਲਾ ਕੱਲਾ ਚੌਲ ਹੋਇਆ ਪਿਆ। ਖੁਸ਼ਬੂ ਵੀ ਬਹੁਤ ਆ ਰਹੀ ਆ। ਤੁਸੀਂ ਵੀ ਆਪਣੇ ਘਰ ਇਸੇ ਤਰੀਕੇ ਨਾਲ ਬਣਾ ਕੇ ਦੇਖਿਓ, ਬਿਲਕੁਲ ਸੌਖਾ ਤਰੀਕਾ, ਬਹੁਤ ਜਲਦੀ ਬਣ ਜਾਂਦੇ ਨੇ, ਖਰਚਾ ਵੀ ਘੱਟ ਹੀ ਆ। ਸਰਦੀਆਂ ਦੇ ਵਿੱਚ ਗੁੜ ਵਾਲੇ ਚੌਲ ਵਧੀਆ ਲੱਗਦੇ ਨੇ ਖਾਣੇ। ਮਿਲਦੇ ਆ ਜਲਦੀ ਹੀ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।